ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਤੁਸੀਂ ਆਪਣੇ Facebook Page ਦਾ ਨਾਮ ਕਿਸ ਤਰੀਕੇ ਦੇ ਨਾਲ ਬਦਲ ਸਕਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਕਿ ਜੋ ਜਲਦਬਾਜ਼ੀ ਦੇ ਵਿੱਚ ਜਦੋਂ ਪੇਜ ਬਣਾਉਂਦੇ ਨੇ, ਉਸ ਦਾ ਕੋਈ ਵੀ ਨਾਮ ਰੱਖ ਲੈਂਦੇ ਨੇ, ਪਰ ਜਦੋਂ ਪੇਜ ਗਰੋ ਹੋ ਜਾਂਦਾ ਹੈ ਤਾਂ ਉਹ ਚਾਹੁੰਦੇ ਨੇ ਕਿ ਆਪਣੇ ਪੇਜ ਦਾ ਨਾਮ ਬਦਲਿਆ ਜਾਵੇ, ਕਿਉਂਕਿ ਤੁਹਾਡੇ ਪੇਜ ਦਾ ਨਾਮ ਤੁਹਾਡਾ ਬ੍ਰਾਂਡ ਕਦ ਬਣ ਜਾਵੇ ਇਹ ਕੁਝ ਨਹੀਂ ਪਤਾ ਹੁੰਦਾ। ਸੋ ਉਹਨਾਂ ਨੂੰ ਤਰੀਕਾ ਹੀ ਨਹੀਂ ਪਤਾ ਲੱਗਦਾ ਕਿ ਨਾਮ ਕਿਵੇਂ ਬਦਲਿਆ ਜਾਂਦਾ ਹੈ। ਸੋ ਅੱਜ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਸੋ ਪੇਜ ਦਾ ਨਾਮ ਬਦਲਣ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਆਪਣਾ ਉਹ ਪੇਜ ਓਪਨ ਕਰ ਲੈਣਾ ਜਿਸ ਦਾ ਤੁਸੀਂ ਨਾਮ ਬਦਲਣਾ ਚਾਹੁੰਦੇ ਹੋ। ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਮੇਰਾ ਪੇਜ ਓਪਨ ਕਰਿਆ ਹੋਇਆ। ਸੋ ਤੁਹਾਨੂੰ ਵੀ ਇਸੇ ਤਰ੍ਹਾਂ ਤੁਹਾਡਾ ਪੇਜ ਦਿਖਾਈ ਦੇਵੇਗਾ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਦੇਖ ਸਕਦੇ ਹੋ ਇੱਥੇ ਤਿੰਨ ਲਾਈਨਾਂ ਤੁਹਾਨੂੰ ਬਣੀਆਂ ਹੋਈਆਂ ਦਿਖਾਈ ਦੇਣਗੀਆਂ, ਤੁਸੀਂ ਇਹਨਾਂ ਉੱਪਰ ਕਲਿੱਕ ਕਰ ਦੇਣਾ ਹੈ। ਇਹਨਾਂ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਇੱਕ ਸੈਟਿੰਗ ਵਾਲਾ ਆਈਕਨ ਦਿਖਾਈ ਦੇਵੇਗਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਤੁਹਾਨੂੰ ਇੱਕ ਇਹੋ ਜਿਹਾ ਇੰਟਰਫੇਸ ਦਿਖਾਈ ਦੇਵੇਗਾ। ਸੋ ਇਸ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਸਕਰੋਲ ਕਰਕੇ ਹੇਠਾਂ ਆਉਣਾ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇਵੇਗਾ, ਤੁਸੀਂ ਦੇਖ ਸਕਦੇ ਹੋ ਪੇਜ ਸੈਟਅਪ ਵਾਲਾ। ਸੋ ਤੁਸੀਂ ਪੇਜ ਸੈਟਅਪ ਦੇ ਉੱਪਰ ਕਲਿੱਕ ਕਰ ਦੇਣਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਤੁਹਾਨੂੰ ਤੁਹਾਡੇ ਪੇਜ ਦਾ ਨਾਮ ਦਿਖਾਈ ਦੇਵੇਗਾ ਤੇ ਥੱਲੇ ਉਸ ਦਾ ਯੂਜ਼ਰ ਨੇਮ ਦਿਖਾਈ ਦੇਵੇਗਾ। ਜੇ ਤੁਸੀਂ ਆਪਣੇ ਪੇਜ ਦਾ ਨਾਮ ਚੇਂਜ ਕਰਨਾ ਚਾਹੁੰਦੇ ਹੋ, ਬਦਲਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ, ਤੁਸੀਂ ਜਿੱਥੇ ਤੁਹਾਨੂੰ ਤੁਹਾਡੇ ਪੇਜ ਦਾ ਨਾਮ ਦਿਖਾਈ ਦਿੰਦਾ, ਜਿੱਥੇ ਨੇਮ ਲਿਖਿਆ ਹੋਇਆ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਨੂੰ ਤੁਹਾਡੇ ਪੇਜ ਦਾ ਇੱਥੇ ਨਾਮ ਦਿਖਾਈ ਦੇ ਦੇਣਾ। ਤੁਸੀਂ ਇਸ ਨੂੰ ਚੇਂਜ ਵੀ ਕਰ ਸਕਦੇ ਹੋ ਤੇ ਬਦਲ ਵੀ ਸਕਦੇ ਹੋ। ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਤੇ ਥੱਲੇ ਕੀਪੈਡ ਤੁਹਾਨੂੰ ਸ਼ੋਅ ਹੋ ਜਾਣਾ ਹੈ। ਇਸ ਨੂੰ ਤੁਸੀਂ ਚੇਂਜ ਕਰਕੇ ਇੱਥੇ ਤੁਸੀਂ ਜੋ ਵੀ ਨੇਮ ਰੱਖਣਾ ਚਾਹੁੰਦੇ ਹੋ, ਜੋ ਵੀ ਆਪਣੇ ਪੇਜ ਦਾ ਨਵਾਂ ਨਾਮ ਰੱਖਣਾ ਚਾਹੁੰਦੇ ਹੋ, ਉਹ ਇੱਥੇ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਉੱਪਰ ਇੱਕ ਲਾਈਨ ਵੀ ਦੇਖ ਸਕਦੇ ਹੋ ਲਿਖੀ ਹੋਈ ਹੈ, ਜੋ ਕਿ ਤੁਸੀਂ ਧਿਆਨ ਨਾਲ ਪੜ੍ਹ ਲੈਣੀ ਹੈ। ਇਸ ਵਿੱਚ ਕੀ ਲਿਖਿਆ ਹੋਇਆ? If you change your name you can't change it again for 60 days. ਸੋ ਇਸ ਵਿੱਚ ਫੇਸਬੁੱਕ ਤੁਹਾਨੂੰ ਕੀ ਕਹਿ ਰਹੀ ਆ ਕਿ ਜੇ ਤੁਸੀਂ ਆਪਣੇ ਪੇਜ ਦਾ ਇੱਕ ਵਾਰ ਨਾਮ ਚੇਂਜ ਕਰ ਲੈਂਦੇ ਹੋ ਤਾਂ ਫਿਰ ਅਗਲੇ 60 ਦਿਨਾਂ ਤੱਕ ਤੁਸੀਂ ਆਪਣੇ ਪੇਜ ਦਾ ਨਾਮ ਚੇਂਜ ਨਹੀਂ ਕਰ ਸਕਦੇ। 60 ਦਿਨਾਂ ਤੋਂ ਬਾਅਦ ਹੀ ਤੁਸੀਂ ਦੁਬਾਰਾ ਆਪਣੇ ਪੇਜ ਦਾ ਨਾਮ ਚੇਂਜ ਕਰ ਸਕਦੇ ਹੋ। ਸੋ ਕਦੇ ਵੀ ਤੁਸੀਂ ਆਪਣੇ ਪੇਜ ਦਾ ਬਾਰ-ਬਾਰ ਨਾਮ ਚੇਂਜ ਨਹੀਂ ਕਰਨਾ, ਕਿਉਂਕਿ ਉਸ ਦੇ ਨਾਲ ਤੁਹਾਡੀ ਰੀਚ ਵੀ ਘੱਟ ਸਕਦੀ ਹੈ ਤੇ ਤੁਹਾਡੇ ਜਿਹੜੇ ਫੋਲੋਅਰ ਨੇ ਉਹ ਵੀ ਡਾਊਨ ਹੋ ਸਕਦੇ ਨੇ, ਕਿਉਂਕਿ ਉਹ ਜਿਹੜੇ ਨਾਮ ਨਾਲ ਤੁਹਾਨੂੰ ਜਾਣਦੇ ਨੇ, ਤੁਸੀਂ ਉਹ ਜਦੋਂ ਨਾਮ ਚੇਂਜ ਕਰ ਲਓਗੇ ਤਾਂ ਫਿਰ ਹੋ ਸਕਦਾ ਹੈ ਉਹ ਤੁਹਾਨੂੰ ਅਨਫੋਲੋ ਕਰ ਦੇਣ। ਸੋ ਇੱਕ ਵਾਰ ਆਪਣੇ ਪੇਜ ਦਾ ਵਧੀਆ ਜਿਹਾ ਨਾਮ ਰੱਖ ਲਓ, ਕਿਉਂਕਿ ਤੁਹਾਡਾ ਪੇਜ ਕਦੋਂ ਤੁਹਾਡਾ ਬ੍ਰਾਂਡ ਬਣ ਜਾਵੇ ਇਹ ਕੁਝ ਨਹੀਂ ਪਤਾ ਹੁੰਦਾ। ਤੁਸੀਂ ਕੀ ਕਰਨਾ, ਤੁਸੀਂ ਇੱਥੇ ਆਪਣਾ ਜੋ ਵੀ ਨਾਮ ਲਿਖਣਾ ਹੈ ਉਹ ਤੁਸੀਂ ਇੱਥੇ ਲਿਖ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਇੱਕ ਰਿਵਿਊ ਚੇਂਜ ਵਾਲਾ ਆਪਸ਼ਨ ਦਿਖਾਈ ਦੇਵੇਗਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਸੋ ਜਦੋਂ ਤੁਸੀਂ ਆਪਣਾ ਨਾਮ ਬਦਲ ਕੇ ਰਿਵਿਊ ਚੇਂਜ ਦੇ ਉੱਪਰ ਕਲਿੱਕ ਕਰੋਗੇ ਤਾਂ ਇਹ ਰਿਵਿਊ ਦੇ ਵਿੱਚ ਜਾਵੇਗਾ ਤੇ ਫੇਸਬੁੱਕ ਤੁਹਾਡਾ ਨਾਮ ਚੇਂਜ ਕਰ ਦੇਵੇਗੀ, ਤੁਹਾਡੇ ਪੇਜ ਦਾ ਨਾਮ ਬਦਲ ਜਾਵੇਗਾ।
ਇਹ ਸੀ ਪੇਜ ਦਾ ਨਾਮ ਬਦਲਣ ਦਾ ਸੌਖਾ ਤੇ ਸਹੀ ਤਰੀਕਾ। ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿਉਂਕਿ ਮੈਨੂੰ ਮੈਸੇਂਜਰ ਤੇ ਬਹੁਤ ਜ਼ਿਆਦਾ ਮੈਸੇਜ ਆਏ ਸੀ ਕਿ ਪੇਜ ਦਾ ਨਾਮ ਕਿਸ ਤਰ੍ਹਾਂ ਬਦਲਿਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕਾਂ ਤੋਂ ਪੇਜ ਦਾ ਨਾਮ ਬਦਲਣ ਦੇ ਲਈ ਵੀ 500 ਤੋਂ 1000 ਰੁਪਏ ਤੱਕ ਦੀ ਡਿਮਾਂਡ ਰੱਖੀ ਜਾਂਦੀ ਸੀ। ਪਰ ਤੁਹਾਨੂੰ ਕਿਸੇ ਨੂੰ ਵੀ 1 ਰੁਪਈਆ ਦੇਣ ਦੀ ਲੋੜ ਨਹੀਂ, ਤੁਸੀਂ ਫ੍ਰੀ ਦੇ ਵਿੱਚ 2 ਮਿੰਟਾਂ ਦੇ ਵਿੱਚ ਹੀ ਆਪਣੇ ਮੋਬਾਈਲ ਤੋਂ ਆਪਣੇ ਪੇਜ ਦਾ ਨਾਮ ਬਦਲ ਸਕਦੇ ਹੋ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡੇ ਪੇਜ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਇਨਬਾਕਸ ਦੇ ਵਿੱਚ ਮੈਸੇਜ ਕਰਿਓ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। Facebook Page ਤੇ ਦੇਖ ਰਹੇ ਹੋ, ਫੋਲੋ ਕਰ ਲਿਓ, YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।